ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੋਪਾਲ ਸਿੰਘ ਜੀ।
ਗੋਪਾਲ ਸਿੰਘ ਜੀ, ਕਿੱਥੋਂ ਦੇ ਵਾਸੀ ਜੇ ਤੇ ਕਿੱਥੇ ਡਿਊਟੀ ਕਰਦੇ ਜੇ?
ਪਿੰਡ ਮੇਰਾ ਚਾਟੀਵਿੰਡ ਅੰਮ੍ਰਿਤਸਰ, ਡਿਊਟੀ ਕਰਦਾ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਅਖੰਡ ਪਾਠੀ ਦੀ।
ਤੇ ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੋਇਆ, ਮੈਂ ਡਿਊਟੀ ਕਰਕੇ ਘਰੇ ਆਇਆ ਤੇ ਚਾਚੇ ਹੋਣਾਂ ਦੀ ਲੜਾਈ ਹੋਈ ਹੈ।
ਅੱਛਾ ਜੀ।
ਤੇ ਇਹਨਾਂ ਦੇ ਸੱਟਾਂ ਫੱਟਾਂ ਲੱਗੀਆਂ ਮੇਰੇ ਚਾਚੇ ਹੋਣਾਂ ਦੇ ਸਾਰਿਆਂ ਦੇ, ਤੇ ਉਹ ਹਸਪਤਾਲ ਐਡਮਿਟ ਸੀ। ਤੇ ਮੈਨੂੰ ਫੋਨ ਆਇਆ ਚਾਚੇ ਵੱਲੋਂ ਕਿ ਸਾਡੇ ਉੱਧਰ ਘਰ ਚੱਲ ਜਾ ਕਿ ਕੋਈ ਚੋਰੀ ਨਾ ਕਰਕੇ ਲੈ ਜੇ। ਤੇ ਮੈਂ ਉੱਧਰ ਜਾਣ ਡਿਆ, ਮੈਂ ਆਪਣੀ ਚਾਚੀ ਨੂੰ ਲੈ ਕੇ। ਜਦੋਂ ਅਸੀਂ ਆਪਣਾ ਜਿੰਦਰਾ ਖੋਲ੍ਹ ਕੇ ਅੰਦਰ ਵੜੇ ਹਾਂ ਤੇ 6 ਜਾਣੇ ਆਏ ਆ, ਬੂਹੇ ਤੋੜ ਕੇ ਅੰਦਰ ਆਣ ਕੇ ਸਾਨੂੰ ਦਾਤਰ ਮਾਰਨ ਲੱਗ ਪਏ ਆ। ਪਹਿਲਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਗੋਲੀ ਚੱਲੀ ਨਹੀਂ। ਫਿਰ ਜਿੰਨੇ ਵੀ ਦਾਤਰ ਉਹਨਾਂ ਮਾਰੇ, ਬਹੁਤ ਹੀ ਦਾਤਰ ਮਾਰੇ ਮੇਰੇ। ਦਾਤਰ ਮਾਰੇ, ਮੈਂ ਉਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਬਾਹਰ ਭੱਜਾਂ। ਬਾਹਰ ਆਣ ਕੇ ਮੈਂ ਡਿੱਗ ਗਿਆ। ਡਿੱਗਦਿਆਂ ਸਾਰ ਫਿਰ ਮੇਰੇ ਦਾਤਰ ਮਾਰਨ ਲੱਗ ਪਏ ਆ। ਫਿਰ ਉਹਨਾਂ ਮੇਰੀ ਵੀਡੀਓ ਬਣਾਈ ਆ, ਮੇਰੇ ਕੇਸ ਫੜ ਕੇ ਨਾਲ ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ। ਫਿਰ ਬਚਦਿਆਂ ਬਚਾਉਂਦਿਆਂ ਮੈਂ ਦੂਜੇ ਘਰੇ ਚਲ ਗਿਆ ਆਪਣੇ।
ਹਾਂਜੀ।
ਫਿਰ ਉੱਥੇ ਆਣ ਕੇ ਨਾ ਗੋਲੀ ਚਲਾਈ ਆ। ਗੋਲੀ ਚਲਾਈ ਆ ਤੇ ਉੱਥੇ ਆਣ ਕੇ ਫਿਰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਮੈਨੂੰ ਮੇਰੇ ਘਰਦਿਆਂ ਨੇ ਅੰਦਰ ਵਾੜ ਲਿਆ।
ਤੇ ਕਾਰਨ ਕੀ ਰਿਹਾ ਸਾਰਾ, ਕਿਉਂ ਇਹ ਤੁਹਾਡੇ ਨਾਲ ਹਮਲਾ ਕੀਤਾ?
ਕਾਰਨ ਆ ਕਿ ਉਹ ਨਸ਼ਾ ਵੇਚਦੇ ਆ ਤੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਕਿ ਸਾਡੇ ਘਰ ਲਾਗੇ ਨਸ਼ਾ ਨਾ ਵੇਚੋ, ਤੇ ਉਹ ਜਾਣ ਬੁੱਝ ਕੇ ਸਾਡੇ ਘਰ ਲਾਗੇ ਨਸ਼ਾ ਵੇਚਦੇ ਆਣ ਕੇ। ਜਦੋਂ ਵੀ ਵਿਰੋਧ ਕਰਦੇ ਉਦੋਂ ਸਾਡੇ ਨਾਲ ਲੜਦੇ ਆ।
ਹੁਣ ਇਸ ਵਾਰ ਜਿਹੜੀ ਤੁਹਾਡੀ ਲੜਾਈ ਹੋਈ, ਜਦੋਂ ਤੁਸੀਂ ਵਿਰੋਧ ਕੀਤਾ ਤੇ ਤੁਹਾਡੇ ਪਰਿਵਾਰ 'ਚ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ?
ਮੇਰੇ ਚਾਚੇ ਦੇ ਮੁੰਡੇ ਦੇ ਤਿੰਨਾਂ ਜਾਣਿਆਂ ਦੇ ਸੱਟਾਂ ਲੱਗੀਆਂ, ਇੱਕ ਮੇਰੇ ਭਰਾ ਦੇ ਸੱਟ ਲੱਗੀ ਆ, ਚਾਚੇ ਦੇ ਮੂੰਹ 'ਤੇ ਵੀ ਗਰਾਰੀ ਮਾਰੀ ਆ ਤੇ ਮੇਰੇ ਬਹੁਤ ਹੀ ਜ਼ਿਆਦਾ ਉਹਨਾਂ ਦਾਤਰ ਮਾਰੇ।
ਹੁਣ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ, ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿੰਨੇ ਮੇਰੇ ਦਾਤਰ ਮਾਰੇ ਆ, ਇਹ ਸਾਰਿਆਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਤਿੰਨਾਂ ਲੜਕੀਆਂ ਦਾ ਮੈਂ ਬਾਪ ਆ, ਨਿੱਕੇ ਨਿੱਕੇ ਮੇਰੇ ਬੱਚੇ ਆ, ਇਕੱਲਾ ਕਮਾਉਣ ਵਾਲਾ ਵਾਂ। ਮੈਨੂੰ ਇਹਨਾਂ ਫੱਟੜ ਕਰਕੇ ਸੁੱਟਤਾ, ਮਾਰਤਾ ਹਿਸਾਬ ਨਾਲ ਮੈਨੂੰ ਉਹਨਾਂ।
ਹਾਂਜੀ, ਕੀ ਨਾਮ ਜੀ ਤੁਹਾਡਾ ਤੇ?
ਮੇਰਾ ਨਾਂ ਕਸ਼ਮੀਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੀ?
ਚਾਟੀਵਿੰਡ ਪਿੰਡ।
ਹਾਂ, ਉੱਚੀ ਬੋਲੋ ਥੋੜ੍ਹਾ ਜਿਹਾ। ਹਾਂਜੀ, ਕੀ ਸਾਰਾ ਮਾਮਲਾ ਤੇ ਕਿਉਂ ਉਹਨਾਂ ਨੇ ਤੁਹਾਡੇ ਪਰਿਵਾਰ ਤੇ ਹਮਲਾ ਕੀਤਾ?
ਗਾਲ ਮੰਦਾ ਕੱਢਦੇ ਸਾਨੂੰ ਤੇ ਅਸੀਂ ਆਖਿਆ ਗਾਲ ਮੰਦਾ ਨਾ ਕੱਢੋ ਵੀ। ਪਹਿਲੋਂ ਵੀ ਇਹਨੂੰ ਮੁੰਡੇ ਨੂੰ ਘੇਰਿਆ ਸੀ ਉਹਨਾਂ, ਮੁੜ ਕੇ ਬਾਅਦ ਫੇਰ ਦੂਜਿਆਂ ਨੂੰ ਵੀ ਘੇਰ ਲਿਆ। ਉਹ ਚੱਲ ਗਏ ਹਸਪਤਾਲ ਤੇ ਮੁੜ ਕੇ ਇਹ ਮੁੰਡਾ ਆਇਆ ਡਿਊਟੀਓਂ ਤੇ ਮੈਨੂੰ ਕਹਿੰਦੇ ਵੀ ਚੱਲ, ਫੋਨ ਕਰੀ ਜਾਂਦੇ, ਕਹਿੰਦੇ ਘਰ ਚੱਲ ਜਾਓ, ਘਰ ਚੱਲ ਜਾਓ। ਮੈਂ ਘਰ ਚੱਲ ਗਈ ਹਾਂ ਤੇ ਝਾਤੀਆਂ ਮਾਰੀ ਜਾਂਦੇ ਆ। ਜੇ ਅਸੀਂ ਅੰਦਰ ਚੱਲ ਗਏ ਤਾਂ ਅੰਦਰੋਂ ਉੱਤੋਂ ਪੌੜੀ ਲਾ ਕੇ ਤੇ ਥੱਲੇ ਆ ਗਏ ਆ ਤੇ ਸਾਨੂੰ ਤੀਜੇ ਕਮਰੇ 'ਚ ਜਾ ਕੇ ਤੇ ਮੁੰਡੇ ਨੂੰ ਮਾਰਨ ਡਹਿ ਗਏ ਆ ਜੀ।
ਤੇ ਕਿੰਨੀ ਦੇਰ ਤੋਂ ਨਸ਼ਾ ਵੇਚਦੇ ਆ? ਤੁਹਾਡੇ ਵੱਲੋਂ ਕਿਹਨਾਂ ਤੋਂ ਵਿਰੋਧ ਕੀਤਾ ਜਾ ਰਿਹਾ?
ਬੜੇ ਸਮੇਂ ਤੋਂ ਵੇਚ ਰਹੇ।